ਰਾਜ ਸਿੰਘ ਦਿੜਬਾ, ਰਾਜਦੀਪ ਦਿੜਬਾ ਆਪਣੇ ਪੂਰੇ ਸਾਥੀਆਂ ਸਮੇਤ ਸਾਡੇ ਸੱਦੇ ਤੇ ਇੱਥੇ ਆਏ ਨੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਸ ਤੋਂ ਇਲਾਵਾ ਸਾਡੇ ਨਾਲ ਲੰਮਾ ਸਮਾਂ ਕੰਮ ਕਰੇ ਸਾਡੇ ਪੁਰਾਣੇ ਆਗੂ ਮੰਗਾ ਸਿੰਘ ਸਾਦੀ ਹਰੀ, ਜੋ ਸਭ ਤੋਂ ਪਹਿਲਾਂ ਇਸ ਜਥੇਬੰਦੀ 'ਚ ਕੰਮ ਕਰਨ ਲੱਗ ਪਏ ਸੀ, ਉਹ ਆਪਣੀ ਟੀਮ ਨਾਲ ਆਏ ਨੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਇਹਦੇ ਨਾਲ ਭੋਲਾ ਸਿੰਘ ਖੇਤਲਾ, ਦਰਬਾਰਾ ਖੇਤਲਾ, ਉਹਨਾਂ ਦੀ ਟੀਮ ਆਈ ਹੈ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਅਤੇ ਉਮੀਦ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਸਾਡੇ ਕੋਲ ਆਏ ਹੋ, ਸਾਡੇ ਤੇ ਵਿਸ਼ਵਾਸ ਪ੍ਰਗਟਾਇਆ, ਤੁਸੀਂ ਸਾਡੇ ਨਾਲ ਰਲ ਕੇ ਕੰਮ ਕਰੋਗੇ ਤਾਂ ਜੋ ਕਿ ਆਪਾਂ ਆਪਣੀ ਜਥੇਬੰਦੀ ਨੂੰ, ਬਲਾਕ ਦਿੜਬੇ ਨੂੰ ਹੋਰ ਜਥੇਬੰਦੀਆਂ ਦੇ ਬਰਾਬਰ ਖੜਾ ਕਰ ਸਕੀਏ। ਅੱਜ ਦੇ ਸਾਡੇ ਇਸ ਸਮਾਗਮ ਵਿੱਚ ਜਿਹੜੇ ਬੀਕੇਯੂ ਆਜ਼ਾਦ ਦੇ ਆਗੂ ਆਏ ਨੇ, ਉਹਨਾਂ ਵਿੱਚ ਸਰਦਾਰ ਦਿਲਬਾਗ ਸਿੰਘ ਜੀ ਹਰੀਗੜ੍ਹ, ਜਿਹੜੇ ਬਹੁਤ ਹੀ ਲੰਬੇ ਸਮੇਂ ਤੋਂ ਜਥੇਬੰਦੀ 'ਚ ਕੰਮ ਕਰਦੇ ਤੇ ਅੱਜ ਸੂਬਾ ਆਗੂ ਨੇ, ਉਹ ਆਏ ਨੇ। ਗੁਰਮੇਲ ਸਿੰਘ ਕੈਂਪਰ ਜ਼ਿਲ੍ਹਾ ਪ੍ਰਧਾਨ, ਰਾਜ ਸਿੰਘ ਥੇੜੀ ਜ਼ਿਲ੍ਹਾ ਆਗੂ, ਸੁਖਦੇਵ ਸ਼ਰਮਾ ਪਟਾਲ ਤੋਂ ਜ਼ਿਲ੍ਹਾ ਆਗੂ, ਬਲਵਿੰਦਰ ਸਿੰਘ ਦਿੜਬਾ ਸਾਡੇ ਬਲਾਕ ਦੇ ਪ੍ਰਧਾਨ ਨੇ, ਬਲਦੇਵ ਸਿੰਘ ਆਗੂ, ਬਲਦੇਵ ਸਿੰਘ ਉੱਭਿਆ ਬਲਾਕ ਆਗੂ, ਰਣਵੀਰ ਸਿੰਘ ਬਗਰੌਲ, ਜਗਦੀਪ ਸਿੰਘ ਕੌੜੀਆਂ, ਜਸਪ੍ਰੀਤ ਸਿੰਘ ਹਰੀਗੜ੍ਹ।